ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਪਿੰਡ ਝੰਡਾ ਕਲਾਂ, ਜ਼ਿਲ੍ਹਾ ਮਾਨਸਾ, ਜਿੱਥੋਂ ਦੇ ਸਾਡੇ ਭਰਾ ਸੇਵਾਦਾਰ ਪਿੰਡ ਨਿਹਾਲਾ ਜ਼ਿਲ੍ਹਾ ਫਿਰੋਜ਼ਪੁਰ ਵਿੱਚ ਸੇਵਾ ਕਰਨ ਗਏ ਆ ਜੀ। ਪਿਛਲੇ 3-4 ਮਹੀਨੇ ਪਹਿਲਾਂ ਜਦੋਂ ਫਲੱਡ ਆਇਆ ਸੀ, ਘੱਗਰ ਦੇ ਵਿੱਚ ਬਹੁਤ ਪਾਣੀ ਆਇਆ ਸੀ, ਤਾਂ ਇਹਨਾਂ ਜ਼ਿਲ੍ਹਿਆਂ ਵਿੱਚ ਖਾਸ ਕਰਕੇ ਫਿਰੋਜ਼ਪੁਰ ਵਿੱਚ, ਤਰਨਤਾਰਨ ਦੇ ਜ਼ਿਲ੍ਹਿਆਂ ਦੇ ਪਿੰਡਾਂ ਵਿੱਚ ਬਹੁਤ ਵੱਡੇ ਨੁਕਸਾਨ ਹੋਏ ਸੀ। ਜਿੱਥੇ ਬਿਜਾਈ ਹੁੰਦੀ ਸੀ, ਵਾਹਣ ਰੇਤ ਨਾਲ ਭਰ ਗਏ ਸੀ। ਸੋ ਉਹਨਾਂ ਦਾ ਰੇਤ ਚੱਕਣ ਵਾਸਤੇ ਇਹ ਸਾਡੇ ਸਾਰੇ ਭਰਾ ਸੇਵਾਦਾਰ ਗਏ ਨੇ। ਅਸੀਂ ਇਹਨਾਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਦੇ ਹਾਂ। ਤੁਸੀਂ ਵੀ ਸਾਰੇ ਭਰਾ ਅਰਦਾਸ ਕਰਿਓ ਤੇ ਜਿਹੜੇ ਭਰਾ ਸੇਵਾ ਕਰਨ ਚਾਹੁੰਦੇ ਆ, ਸਾਰੇ ਪਿੰਡਾਂ ਵਾਲੇ, ਇਹ ਮੈਸੇਜ ਉਹਨਾਂ ਭਰਾਵਾਂ ਵਾਸਤੇ ਹੈ ਵੀ ਹੁਣ ਮੌਕਾ ਸਹੀ ਹੈ ਸੇਵਾ ਕਰਨ ਵਾਲਾ। ਸੋ ਹਜੇ ਵੀ ਰੇਤ ਬਹੁਤ ਥਾਵਾਂ ਤੇ ਜਿੱਥੇ ਬਿਜਾਈ ਹੁੰਦੀ ਸੀ, ਜਿਹੜੇ ਭਰਾ ਫਸਲ ਤੇ ਨਿਰਭਰ ਸੀ, ਬਿਜਾਈ ਤੇ ਨਿਰਭਰ ਸੀ, ਉਹਨਾਂ ਵਾਸਤੇ ਆਪਾਂ ਸੇਵਾ ਕਰਨ ਜਾ ਸਕਦੇ ਹਾਂ। ਸੋ ਮੇਰੇ ਇਹੀ ਮੈਸੇਜ ਸੀ ਸਾਰੇ ਭਰਾਵਾਂ ਨੂੰ ਤੇ ਇਹਨਾਂ ਸਭ ਤੋਂ ਜ਼ਿਆਦਾ ਮੈਂ ਧੰਨਵਾਦ ਕਰਦਾ ਪਿੰਡ ਝੰਡਾ ਕਲਾਂ ਜ਼ਿਲ੍ਹਾ ਮਾਨਸਾ ਦਾ। ਸੋ ਜਿਨ੍ਹਾਂ ਭਰਾਵਾਂ ਨੇ ਬੀੜਾ ਚੁੱਕਿਆ, ਆਪਣੇ ਪਿੰਡ ਦੇ ਵਿੱਚੋਂ ਉਗਰਾਹੀ ਇਕੱਠੀ ਕੀਤੀ ਆ ਤੇ ਸੇਵਾ ਕਰਨ ਪਹੁੰਚੇ ਆ। ਤੇ ਪਹੁੰਚੋ ਸਾਰੇ ਭਰਾ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੇ ਬਗੈਰ ਚੱਲਣਾ ਨਹੀਂਗਾ, ਭਰ ਕੇ ਵੇਖਿਆ, ਭਰਦਾ ਹੀ ਨਹੀਂਗਾ।
ਭਰਦਾ ਨਹੀਂਗਾ? ਚੱਲ ਠੀਕ ਹੈ, ਚੰਗਾ ਬਾਈ, ਓਕੇ ਬਾਏ।